ਤੁਹਾਡੀ ਸਰਕਾਰ ਦੇ ਦੌਰਾਨ ਜਿਹੜੇ ਹੁਣ ਸਾਡੇ ਟੈਸਟ ਹੋਏ ਜੀ, ਇੱਕ ਨੰਬਰ ਟੈਸਟ ਹੋਏ ਜੀ ਤੇ ਇੱਕ ਨੰਬਰ ਰਿਜ਼ਲਟ ਆਇਆ ਜੀ, ਤੇ ਲੱਗਿਆ ਵੀ ਉਹੀ ਹੈ ਜਿਹਨੇ ਮਿਹਨਤ ਕੀਤੀ ਹੈ ਜੀ। ਕੋਈ ਸਿਫਾਰਿਸ਼ ਨਹੀਂ ਚੱਲੀ ਜੀ। ਅਸੀਂ ਤੁਹਾਡੀ ਸਰਕਾਰ ਦਾ ਜੀ, ਤੁਹਾਡਾ ਜੀ, ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ। ਸਰ, ਮੇਰੇ ਪਿੰਡ ਦੇ ਵਿੱਚੋਂ ਹੀ ਸਰ ਪੂਰੇ ਛੇ ਕੈਂਡੀਡੇਟ ਹੁਣ ਏ ਐਲ ਐਮ ਦੇ ਸਰ ਅੱਜ ਨਿਯੁਕਤੀ ਪੱਤਰ ਲੈਣ ਆਏ ਜੀ।
ਇੱਕੋ ਪਿੰਡ ਤੋਂ ਛੇ ਜਾਣੇ ਆਏ ਹੋ ਤੁਸੀਂ ਅੱਜ?
ਹਾਂਜੀ ਹਾਂਜੀ ਸਰ।
ਮੈਂ
ਸਰ, ਮੇਰੇ ਨਾਲ ਪਿੰਡ ਹੈ ਜੀ ਮੋਹਨ ਕਈ ਠਾੜ, ਉੱਥੋਂ ਦੇ ਸਰ ਗਿਆਰਾਂ ਕੈਂਡੀਡੇਟ ਲੱਗੇ ਜੀ ਸਾਡੇ ਨਾਲ ਹੁਣ।
ਅੱਛਾ।
ਹਾਂਜੀ, ਤੁਹਾਡੀ ਸਰਕਾਰ ਦੇ ਦੌਰਾਨ ਜੀ ਹੁਣ ਏ ਐਲ ਐਮ ਦੇ ਅੱਜ ਉਹ ਵੀ ਆਏ ਆ ਜੀ।
ਨਹੀਂ ਬੈਨ ਕਈ ਇਲਾਕਿਆਂ ਦੇ ਵਿੱਚ ਨਾ ਜਦੋਂ ਕੋਈ ਪਹਿਲਾਂ ਕਾਮਯਾਬ ਹੋ ਜਾਂਦਾ ਤਾਂ ਫਿਰ ਉਹ ਤੋਂ ਅੱਗੇ ਅੱਗੇ ਦੇ ਅੱਗੇ ਜੋਤ ਤੋਂ ਜੋਤ ਜਗੀ ਜਾਂਦੀ ਹੈ, ਤਾਂ ਲੋਕ ਜਿਹੜੇ ਨੇ ਆਲੇ ਦੁਆਲੇ ਤੋਂ ਪੁੱਛ ਕੇ ਉਹ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹਨ ਲੱਗ ਜਾਂਦੇ ਨੇ। ਇੱਕ ਪਿੰਡ ਹੈ ਬਨਭੌਰਾ, ਬਨਭੌਰੇ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਟੀਚਰ ਹੈ, ਕਿਉਂਕਿ ਉੱਥੇ ਇੱਕ ਟੀਚਰ ਲੱਗੇ ਸੀਗੇ ਪਹਿਲਾਂ, ਬਹੁਤ ਸੇ ਪਹਿਲਾਂ। ਉਹਨਾਂ ਨੇ ਫਿਰ ਦੱਸਤਾ ਸਾਰੇ ਪਿੰਡ ਨੂੰ ਕਿ ਟੀਚਰ ਬਣਨ ਵਾਸਤੇ ਆਹ ਕੁਝ ਕਰਨਾ ਪੈਂਦਾ, ਤਾਂ ਉਹ ਸਾਰਾ ਪਿੰਡ ਜਿਹੜਾ ਪੜ੍ਹ ਪੜ੍ਹ ਕੇ ਪੜ੍ਹ ਪੜ੍ਹ ਕੇ ਲਗਭਗ ਹਰ ਘਰ ਦੇ ਵਿੱਚ ਬਨਭੌਰੇ 'ਚ ਟੀਚਰ ਮਿਲੂਗਾ ਤੁਹਾਨੂੰ।
ਕਿ ਅੱਜ ਨਹੀਂ ਤੇ ਕੱਲ ਤੁਰੇ ਜੀ ਤੁਰਿਆ ਚੱਲ, ਮੰਜ਼ਲ ਤੇਰੇ ਵੱਲ ਤੁਰੇਗੀ ਤੁਰਿਆ ਚੱਲ। ਅੱਜ ਚਲਾ ਦੇ ਗੱਲ ਭਾਵੇਂ ਤੂੰ ਕੱਲਾ ਹੀ ਏ, ਕੱਲ ਨੂੰ ਹਰ ਥਾਂ ਗੱਲ ਚਲੇਗੀ ਤੁਰਿਆ ਚੱਲ, ਤੁਰਿਆ ਚੱਲ।
ਤੁਰਿਆ ਚੱਲ, ਵਾਹ, ਬਹੁਤ ਅੱਛਾ।
ਹਾਂਜੀ।